ਫੇਰ ਤੁਹਾਨੂੰ ਹੌਲੀ ਹੌਲੀ ਦਿਖਾਉਂਦੇ ਕੈਲੀਫੋਰਨੀਆ, ਅਮਰੀਕਾ ਸ਼ਹਿਰ। ਆਪਾਂ ਚੱਲੇ ਕੰਮ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਛੋਟਾ ਵੀਰ ਦਮਨ। ਪਿਛਲੇ 1 ਸਾਲ ਤੋਂ ਮੈਂ ਕੋਈ ਵੀਡੀਓ ਨਹੀਂ ਬਣਾ ਰਿਹਾ ਸੀ, ਕਿਉਂਕਿ ਮੈਂ ਇੰਡੀਆ ਤੋਂ ਮੂਵ ਹੋ ਗਿਆ ਸੀ, US ਆ ਗਿਆ ਸੀ। ਤੇ ਹੁਣ ਮੈਂ ਕਿਹਾ ਚਲੋ ਥੋੜ੍ਹੀ ਵੀਡੀਓ ਬਣਾਉਣੀ ਸ਼ੁਰੂ ਕਰਦੇ ਹਾਂ, ਹੌਲੀ ਹੌਲੀ ਦੁਬਾਰਾ ਆਪਣੀ YouTube family ਨਾਲ ਜੁੜਦੇ ਹਾਂ। ਤੇ ਦੱਸਿਓ ਕਿੱਦਾਂ ਦੇ ਤੁਹਾਨੂੰ ਹੁਣ ਵਲੌਗ ਲੱਗਦੇ ਆ। ਪਹਿਲਾਂ ਵਲੌਗ ਬਣਾਉਂਦੇ ਸੀ ਤੇ ਹੁਣ ਵਲੌਗ ਦੁਬਾਰਾ ਸ਼ੁਰੂ ਕੀਤੇ, ਬਣਾਉਣੇ ਕਰਾਂਗੇ। ਅੱਜ ਪਹਿਲਾ ਵਲੌਗ ਬਣਾ ਰਿਹਾ, ਦੇਖਦੇ ਕਿੱਦਾਂ ਦਾ ਤੁਸੀਂ ਹੁੰਗਾਰਾ ਦਿੰਦੇ ਆ। ਤੇ ਮੈਂ ਚੱਲਾਂ ਅੱਜ ਕੰਮ ਤੇ, ਤੇ ਤੁਹਾਨੂੰ ਨਾਲੇ ਕੈਲੀਫੋਰਨੀਆ ਦਿਖਾਉਂਦੇ ਆ ਥੋੜ੍ਹਾ ਥੋੜ੍ਹਾ, ਤੇ ਨਾਲੇ ਤੁਹਾਡੇ ਰਿਵਿਊ ਦੇਖਦੇ ਕੀ ਕਹਿੰਦੇ ਤੁਸੀਂ। ਟਾਈਮ ਬਣ ਗਿਆ ਜੀ, ਇਸ ਟਾਈਮ ਹੋ ਗਿਆ 1 ਵੱਜ ਗਿਆ ਆ ਤੇ ਮੈਂ ਚੱਲਾਂ ਕੰਮ ਤੇ। ਗੱਡੀ ਆਪਾਂ ਕੱਢ ਲਈ ਆ, ਗਰਾਜ ਬੰਦ ਕਰ ਦਈਏ ਪਹਿਲਾਂ। ਫੇਰ ਤੁਹਾਨੂੰ ਹੌਲੀ ਹੌਲੀ ਦਿਖਾਉਂਦੇ ਕੈਲੀਫੋਰਨੀਆ, ਅਮਰੀਕਾ ਸ਼ਹਿਰ। ਆਪਾਂ ਚੱਲੇ ਕੰਮ ਤੇ।
ਲੋ ਜੀ, ਆਪਾਂ ਆ ਗਏ ਪਹੁੰਚ ਤੇ ਮੈਂ ਵੀਡੀਓ ਬੰਦ ਕਰ ਲਈ ਸੀ। ਇੱਥੇ ਕੈਲੀਫੋਰਨੀਆ ਦੇ ਲਾਅ ਬੜੇ ਆ, ਕਹਿੰਦੇ ਜੇ ਫੋਨ ਚੱਲਦੇ ਦੇਖ ਲਏ ਤਾਂ ਟਿਕਟ ਦਵਾਂਗੇ ਮੋਟੀ ਜਿਹੀ ਰੱਖ ਕੇ। ਆਪਾਂ ਹੁਣ ਆਹ ਲਾ ਲਈਏ ਸਨ ਸ਼ੀਟ ਨੂੰ, ਇਹ ਨਾ ਆਪਣੀ ਗੱਡੀ ਦਾ ਇੰਟੀਰੀਅਰ ਖਰਾਬ ਨਹੀਂ ਹੁੰਦਾ, ਛਾਂ ਰਹਿੰਦੀ ਆ ਗੱਡੀ ਨੂੰ। ਲੋ ਜੀ, ਆ ਗਏ ਅੰਦਰ। ਆਪਾਂ ਪਹੁੰਚ ਗਏ। ਆ ਬਾਈ ਇੱਕ ਗੱਡੀ ਲਾ ਕੇ ਖੜ੍ਹ ਗਿਆ ਤੇ ਇੱਥੇ ਆਪਾਂ ਕਰਦੇ ਕੰਮ ਪੰਪ ਤੇ। ਇਹ ਦੇਖ ਲਓ ਅਮਰੀਕਾ ਦੇ ਪੰਪ ਆ, ਅੰਦਰ ਇਹਦੇ ਵਿੱਚ ਬੀਅਰ ਵੀ ਮਿਲਦੀ, ਸਾਰਾ ਕੁਝ ਮਿਲਦਾ। ਇਹ ਵੀ ਤੁਹਾਨੂੰ ਦਿਖਾਵਾਂਗੇ ਹੌਲੀ ਹੌਲੀ ਸਾਰਾ ਕੁਝ। ਆਹ ਹੈਗਾ ਜੀ ਸਾਡਾ ਪੰਪ ਦੀ ਅੰਦਰਲੀ ਸਾਈਡ। ਆਹ ਸਭ ਕੁਕੀਆਂ ਲੱਗੀਆਂ, ਡੋਨਟ ਆ, ਡੋਰੀਟੋ ਲੱਗੇ। ਇੱਧਰਲੇ ਪਾਸੇ ਲੱਗੀਆਂ ਆ ਸਾਡੀਆਂ don't, jelly role. ਆਹ ਲੱਗਿਆ ਹੌਟ ਫੂਡ। ਇੱਥੇ ਫੂਡ ਬਣਦਾ ਤੇ ਇੱਥੇ ਰੱਖ ਲੈਂਦੇ, ਗਰਮ ਰਹਿੰਦਾ ਆ ਫੂਡ ਇਹਦੇ ਨਾਲ। ਆਹ ਇੱਕ ਕੂਲਰ ਲੱਗਿਆ, ਇਹ 'ਚ ਡਰਿੰਕਾਂ ਲੱਗੀਆਂ ਆ, ਆਹ ਕੌਫੀ ਲੱਗੀ, ਕੋਲਡ ਕੌਫੀ, ਆਈਸ ਕੌਫੀ ਬਣਦੀ ਇਹਨਾਂ। ਆਹ ਸਾਰੀਆਂ ਹੌਟ ਕੌਫੀਆਂ ਦੀਆਂ ਮਸ਼ੀਨਾਂ ਆ। ਇਹ ਸਭ ਹੌਟ ਕੌਫੀਆਂ ਆ। ਆਹ ਲੱਗੇ ਹੋਏ ਇੱਧਰ, ਫਰਿੱਜ ਲੱਗੀ ਆ, ਇਹ 'ਚ ਆਈਸ ਪੈਕ ਕਰਕੇ ਬੈਗ ਬਣਾਏ ਹੋਏ ਆ, ਇਹ ਵੀ ਸੇਲ ਹੁੰਦੇ ਇੱਥੇ। ਆਹ ਸਾਰਾ ਕੂਲਰ ਆ ਜੀ, ਸਭ ਬੀਅਰਾਂ ਪਈਆਂ ਇੱਥੇ। ਆਹ ਬੀਅਰਾਂ ਬੀਅਰਾਂ ਲਿਖੀਆਂ ਉੱਪਰ, ਜਿੱਥੇ ਸਭ ਬੀਅਰਾਂ ਆ, ਅੱਗੇ ਸੋਡੇ ਆ। ਆਹ ਬੀਅਰਾਂ ਪਈਆਂ। ਆਹ ਸਭ ਕੈਂਡੀਆਂ ਪਈਆਂ ਆ, ਬੜੀਆਂ ਖਾਂਦੇ ਗੋਰੇ ਵੀ ਕੈਂਡੀਆਂ। ਆਹ ਸਭ ਕੈਂਡੀਆਂ ਹੀ ਆ। ਆਹ ਬੀਫ ਵਾਲੀਆਂ ਪਈਆਂ ਆ, ਇੱਥੇ ਸਾਰੀ ਬੀਫ ਜੈਰੀ ਪਈ ਆ। ਇਹ ਬੜਾ ਗੇੜਾ ਦਿੰਦੇ ਆ ਇੱਥੇ ਗੋਰੇ ਇਹਨਾਂ ਦਾ। ਆਹ ਸਭ ਸੋਡੇ, ਐਨਰਜੀ ਆ, ਸਪੋਰਟਸ ਡਰਿੰਕਾਂ ਪਈਆਂ, ਸੋਡੇ ਪਏ। ਆਹ ਹੈਗੀ ਫਾਊਂਟੇਨ ਮਸ਼ੀਨ, ਇਹਦੇ ਵਿੱਚ ਨਿਕਲਦੇ ਠੰਡੇ। ਆਹ ਹੈਗਾ ਮਾਊਂਟੇਨ ਡਿਊ, ਇੱਦਾਂ ਨਿਕਲਦਾ। ਆਹ ਮਾਊਂਟੇਨ ਡਿਊ ਨਿਕਲਿਆ ਆ, ਕੋਕਾ ਕੋਲਾ ਚੈਰੀ ਆ। ਇਹਦੇ ਵਿੱਚ ਇੱਦਾਂ ਵੱਖਰੇ ਵੱਖਰੇ ਇਹ ਨਿਕਲਦੇ। ਪਿੱਛੇ ਇਹਨਾਂ ਦੇ ਬੈਗ ਲੱਗੇ ਹੋਏ ਬੜੇ ਬੜੇ।
ਤੇ ਇਹਨਾਂ 'ਚ ਫਾਊਂਟੇਨ ਨਿਕਲੀ ਜਾਂਦੀ, ਗਲਾਸ ਭਰ ਲੈਂਦੇ ਲੋਕੀ ਤੇ ਚੋਂ ਪੀ ਕੇ ਜਾਂਦੇ ਵੇ। ਹੁਣ ਆਪਾਂ ਲਿਡਾਂ ਭਰਨੀਆਂ ਇਹਦੇ ਵਿੱਚ, ਲਿਡਾਂ ਭਰਦੇ ਆ। ਤਾਂ ਲਿਡਾਂ ਵੀ ਲਾਣੀਆਂ ਪੈਂਦੀਆਂ। ਮਸ਼ੀਨ ਆ, ਫਾਊਂਟੇਨ ਮਸ਼ੀਨ। ਭਰਨੀ ਪੈਂਦੀ ਆ। ਲਿਡਾਂ ਭਰ ਗਈਆਂ।
Hello.
Hello, boss.
So, I want to get 45 on 3.
45 on 3.
I want your
No scratch.
Let's see. I think it's right there. I think it's at the bottom. Somewhere. There you go. I was gonna use that to get more juice. So then I was gonna
$30, boss.
Okay. So I was gonna buy one more. So can I get two nines and two tens?
Two nine.
Two tens.
Two tens. Okay, 85. And can you less for 30? For this
Yeah, one? Yeah, 30. Take 30.
Okay, 55. Thank you, boss.
Thank you.
Have a good day. Hi, boss.
Hey, what's up?
How are you?
Good, how are you?
Good, thank you. 12 22.
All right, man. You have a good one.
Hello.
Can I also get a 20 on number one, please?
All together?
Debit.
All together?
All together, yeah.
20 number 1?
Yeah.
Okay, 41.
Thank you.
Have a good day. Hello. Two drinks?
Yes.
Select number. 173. Thank you. Have a good day.
You too, thank you.